ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਸ਼ਾਮਿਲ ਹੋਏ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਕੁਝ ਯਿਸੂ ਮਸੀਹ ਦੀ ਪਾਕ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਪਿਤਾ ਪਰਮੇਸ਼ਵਰ ਜੀ ਦੀ ਪਾਕ ਹਜ਼ੂਰੀ ਵਿੱਚ ਅਸੀਂ ਜੋ ਸ਼ਾਮਿਲ ਹਾਂ, ਸਾਰੇ ਹੀ ਜਣੇ ਮਿਲਕਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਨੂੰ ਕਰਦੇ ਹਾਂ। Hallelujah, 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 hallelujah. ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਤੁਹਾਡਾ ਬਹੁਤ ਸ਼ੁਕਰ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ, ਜਿਉਂਦਿਆਂ ਦੀ ਧਰਤੀ ਤੇ ਸਾਨੂੰ ਜਿਉਂਦੇ ਰੱਖਿਆ, ਸਾਨੂੰ ਕਿਸੇ ਵੀ ਕਮੀ ਪਰ ਭਲੀ ਵਸਤੂ ਦੀ ਕਮੀ ਘਟੀ ਥੋੜ ਨਹੀਂ ਹੋਣ ਦਿੱਤੀ, ਭਰਪੂਰ ਕਰਕੇ ਸਾਨੂੰ ਰਜਾਇਆ। ਸਾਡੇ ਕੰਮਾਂ ਨੂੰ ਪਿਤਾ ਪਰਮੇਸ਼ਵਰ ਸਵਰਗ ਰਾਜ ਵਿੱਚ ਸੁਣਿਆ ਤੇ ਕਬੂਲ ਕੀਤਾ। ਮੇਰੇ ਮਹਾਨ ਖੁਦਾ, ਸਾਡੇ ਪਾਪ ਗੁਨਾਹ ਸ਼ਮਾ ਕਰਕੇ ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਲਿਆਂਦਾ। ਖੁਦਾਵੰਦ ਜੀ, ਆਪਣੀਆਂ ਭੇਡਾਂ ਸਾਨੂੰ ਬਣਾਇਆ। ਮੇਰੇ ਮਹਾਨ ਪਰਮੇਸ਼ਵਰ, ਸੱਚਮੁੱਚ ਅਸੀਂ ਆਗਿਆਕਾਰੀ ਦੇ ਵਿੱਚ ਬਣੇ ਰਹੀਏ ਪਿਤਾ ਪਰਮੇਸ਼ਵਰ ਜੀ, ਵਿਸ਼ਵਾਸੀ ਦੇ ਨਾਲ ਨਾਲ ਆਗਿਆਕਾਰੀ ਵੀ ਹੋਈਏ ਖੁਦਾਵੰਦ, ਤੁਹਾਨੂੰ ਪਸੰਦ ਆਉਣ ਵਾਲੇ ਹੋਈਏ ਪਿਤਾ ਪਰਮੇਸ਼ਵਰ ਜੀ। ਅੱਜ ਜੋ ਕਲਾਮ ਸੁਣੀਏ ਪਿਤਾ ਪਰਮੇਸ਼ਵਰ ਜੀ, ਤੁਹਾਡੀ ਹਜ਼ੂਰੀ ਦੇ ਵਿੱਚ ਸੁਣੀਏ ਮੇਰੇ ਮਹਾਨ ਖੁਦਾ, ਉਹ ਕਲਾਮ ਪਿਤਾ ਪਰਮੇਸ਼ਵਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਬਣਿਆ ਰਵੇ ਪਿਤਾ ਪਰਮੇਸ਼ਵਰ ਜੀ, ਤੇ ਹਜ਼ਾਰ ਗੁਣਾ ਫਲਾਂ ਨੂੰ ਲੈ ਕੇ ਆਵੇ ਪਿਤਾ ਪਰਮੇਸ਼ਵਰ ਜੀ। ਉਸ ਕਲਾਮ ਨੂੰ ਆਪਣੀ ਜ਼ਿੰਦਗੀ ਬਣਾਈਏ, ਉਹਨੂੰ ਵਚਨ ਨੂੰ ਅਸੀਂ ਯਾਦ ਰੱਖੀਏ ਪਿਤਾ ਪਰਮੇਸ਼ਵਰ ਜੀ, ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਉਹਨੂੰ ਅਪਲਾਈ ਕਰੀਏ ਪਿਤਾ ਪਰਮੇਸ਼ਵਰ। ਮੇਰੇ ਮਹਾਨ ਖੁਦਾ, ਤੁਹਾਡੇ ਹੁਕਮਾਂ ਵਿਧੀਆਂ ਦੀ ਪਾਲਣਾ ਕਰੀਏ ਪਿਤਾ ਪਰਮੇਸ਼ਵਰ ਜੀ, ਤੇ ਤੁਹਾਡੇ ਨਾਮ ਦੇ ਵਿੱਚ ਵੱਧਦੇ ਚਲੇ ਜਾਈਏ ਪਿਤਾ ਪਰਮੇਸ਼ਵਰ। ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਖੁਦਾ ਦਾ ਕਲਾਮ ਸਾਨੂੰ ਦੱਸਦਾ ਹੈ, ਕਹਿੰਦੇ ਨੇ ਕਿ ਕਈ ਲੋਕ ਭੱਜ ਦੌੜ 'ਚ ਪਏ ਨੇ ਕਿ ਅਸੀਂ ਆਹ ਵੀ ਜੋੜ ਲਈਏ, ਇੱਥੋਂ ਵੀ ਹਾਸਲ ਕਰ ਲਈਏ, ਉੱਥੋਂ ਵੀ ਹਾਸਲ ਕਰ ਲਈਏ, ਇੱਧਰੋਂ ਵੀ ਸਾਨੂੰ ਮਿਲ ਜਾਵੇ, ਉੱਧਰੋਂ ਵੀ ਸਾਨੂੰ ਮਿਲ ਜਾਵੇ। ਤੇ ਇਹ ਚੀਜ਼ ਕਰਦੇ ਹੋਏ ਅਸੀਂ ਬਹੁਤ ਲੋਕਾਂ ਦਾ ਦਿਲ ਦੁਖਾ ਦਿੰਦੇ ਹਾਂ, ਕਈਆਂ ਨੂੰ ਤੇ ਆਪਣੀ ਜਾਨ ਦਾ ਵੈਰੀ ਵੀ ਬਣਾ ਲੈਂਦੇ ਹਾਂ। ਤੇ ਪਰਮੇਸ਼ਵਰ ਦਾ ਇੱਕ ਹੁਕਮ ਅੱਜ ਇਹ ਵੀ ਹੈ ਕਿ ਸਾਨੂੰ ਥੋੜ੍ਹੇ ਵਿੱਚ ਵੀ ਖੁਸ਼ ਰਹਿਣਾ ਚਾਹੀਦਾ ਵੈ, ਨਾ ਕਿ ਜ਼ਿਆਦਾ ਦੀ ਉਮੀਦ ਕਰਕੇ ਆਪਣੇ ਜਾਨ ਦੇ ਦਾਅ 'ਤੇ ਲਾਣੀ ਪੈ ਜਾਵੇ ਸਾਨੂੰ। ਇਸ ਤਰ੍ਹਾਂ ਦੇ ਵੀ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਜਾਣਦੇ ਹਾਂ ਪਾਕ ਕਲਾਮ ਸਾਨੂੰ ਕੀ ਸਮਝਾਉਣਾ ਚਾਹੁੰਦਾ ਹੈ। ਅੱਜ ਦੇ ਪਾਕ ਕਲਾਮ ਦੇ ਵਿੱਚ ਖੁਦਾ ਸਾਡੇ ਨਾਲ ਕੀ ਗੱਲਬਾਤ ਕਰਨਾ ਚਾਹੁੰਦਾ ਹੈ, ਜਾਂ ਕਹੀਏ ਕਿ ਖੁਦਾ ਨੇ ਸਾਡੇ ਲਈ ਅੱਜ ਕੀ ਹੁਕਮ ਦਿੱਤਾ ਹੈ ਕਿ ਅਸੀਂ ਉਹਨੂੰ ਆਪਣੀ ਜ਼ਿੰਦਗੀਆਂ ਦੇ ਵਿੱਚ ਮੰਨੀਏ। ਹਾਲੇਲੂਇਆ। ਲਿਖਿਆ ਹੈ ਕਹਾਉਤਾਂ ਅਧਿਆਇ 16 ਉਹਦੀ 8 ਨੰਬਰ ਆਇਤ ਦੇ ਵਿੱਚ, ਕਹਿੰਦੇ, ਸਹੀ ਹੱਕਾਂ ਨਾਲ ਕਮਾਇਆ ਹੋਇਆ ਥੋੜ੍ਹਾ ਵੀ ਧੋਖਾਧੜੀ ਨਾਲ ਹਾਸਿਲ ਕੀਤੀ ਵੱਧ ਦੌਲਤ ਨਾਲੋਂ ਚੰਗਾ ਹੈ। ਹਾਲੇਲੂਇਆ। ਸੱਚਮੁੱਚ ਸੋਹਣਾ ਵਚਨ ਪਿਤਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਕਹਿੰਦੇ ਨੇ ਸਹੀ ਹੱਕ ਨਾਲ ਕਮਾਇਆ ਹੋਇਆ। ਹੁਣ ਸਹੀ ਹੱਕ ਨਾਲ ਕਮਾਉਣਾ ਕਿਹਨੂੰ ਕਹਿੰਦੇ ਨੇ? ਜਿਹੜਾ ਆਪ ਆਪਣੀ ਮਿਹਨਤ ਦੇ ਨਾਲ ਕਮਾਇਆ ਜਾਵੇ, ਨਾ ਕਿ ਕਿਸੇ ਕੋਲੋਂ ਉਮੀਦ ਕੀਤੀ ਜਾਵੇ ਕਿ ਮੈਨੂੰ ਇਹ ਮਿਲੇਗਾ। ਕਿਉਂਕਿ ਜਦੋਂ ਅਸੀਂ ਕਿਸੇ 'ਤੇ ਉਮੀਦ ਲੱਗਦੇ ਹਾਂ ਨਾ ਕਰਦੇ ਹਾਂ, ਉਹ ਵੀ ਇਨਸਾਨੀ ਲੋਕਾਂ 'ਤੇ, ਤੇ ਉਮੀਦ ਕੀ ਹੁੰਦੀ ਹੈ? ਟੁੱਟ ਜਾਂਦੀ ਹੈ। ਅਸੀਂ ਕਈ ਵਾਰੀ ਆਪਣੇ ਬਰਥਡੇ 'ਤੇ ਬੜੀ ਉਮੀਦ ਲਗਾ ਲੈਂਦੇ ਹਾਂ ਕਿ ਮੈਨੂੰ ਆਹ ਚਾਚਾ, ਆਹ ਮਾਮਾ, ਆਹ ਭਰਾ, ਆਹ ਭੈਣ, ਆਹ ਮਾਮੀ, ਆਹ ਤਾਈ, ਆਹ ਭੂਆ ਮੈਨੂੰ ਆਹ ਗਿਫਟ ਦੇਗੀ, ਮੇਰੇ ਬਰਥਡੇ 'ਤੇ ਆਏਗੀ, ਇੰਨੇ ਪੈਸੇ ਪਾਏਗੀ। ਬੱਚੇ ਵੀ ਕਈ ਉਮੀਦ ਲਗਾ ਲੈਂਦੇ ਨੇ, ਪਰ ਜਦੋਂ ਉਹ ਨਹੀਂ ਪਾਉਂਦੇ ਤਾਂ ਉਮੀਦ ਟੁੱਟਦੀ ਹੈ ਤਾਂ ਕਿੰਨਾ ਬੁਰਾ ਲੱਗਦਾ ਹੈ। ਇਸ ਕਰਕੇ ਆਪਣੀ ਉਮੀਦਾਂ ਕਿਹਦੇ 'ਤੇ ਲਗਾਓ? ਆਪਣੇ ਪਰਮੇਸ਼ਵਰ 'ਤੇ। ਜਾਂ ਅਸੀਂ ਸੋਚ ਲੈਂਦੇ ਹਾਂ, ਮੇਰੀ ਸੱਸ ਦੀ ਇੰਨੀ ਦੌਲਤ ਹੈ, ਮੇਰੇ ਸਹੁਰੇ ਦੀ ਇੰਨੀ ਦੌਲਤ ਹੈ, ਮੈਨੂੰ ਇੰਨਾ ਹੱਕ ਮਿਲੂਗਾ, ਮੈਨੂੰ ਇੰਨਾ ਮਿਲੂਗਾ। ਉਹਦੇ ਲਈ ਲੜਾਈਆਂ ਵੀ ਲੜਦੇ ਨੇ, ਭਰਾ ਭਰਾ ਵੀ ਆਪਸ ਵਿੱਚ ਲੜ ਪੈਂਦੇ ਨੇ, ਦਰਾਣੀਆਂ ਜਠਾਣੀਆਂ ਲੜਦੀਆਂ, ਸੱਸਾਂ ਨੂੰਹਾਂ ਲੜ ਪੈਂਦੀਆਂ ਨੇ। ਕਿਉਂ? ਅਸੀਂ ਕਿਉਂ ਕਰਨੇ ਇਹੋ ਜਿਹੇ ਕੰਮ? ਕਾਹਦੇ ਲਈ? ਕਹਿੰਦੇ ਨੇ ਕਿ ਕੀ ਲੋੜ ਹੈ, ਜਦੋਂ ਪਰਮੇਸ਼ਵਰ ਪਿਤਾ ਤੁਹਾਡੇ ਨਾਲ ਹੈ, ਜਿਹਨੇ ਤੁਹਾਨੂੰ ਚੁਣ ਲਿਆ ਹੈ, ਜਿਹਨੇ ਤੁਹਾਨੂੰ ਆਪਣੀਆਂ ਭੇਡਾਂ ਬਣਾ ਲਿਆ ਹੈ, ਤੇ ਉਹ ਤੁਹਾਡੇ ਰਹਿਣ ਸਹਿਣ ਦੀ, ਤੁਹਾਨੂੰ ਦੇਣ ਦੀ, ਪਾਉਣ ਦੀ ਤੁਹਾਡੀ ਫਿਕਰ ਨਹੀਂ ਕਰਦਾ? ਉਹਨੂੰ ਨਹੀਂ ਪਤਾ ਕਿ ਵੀ ਮੈਂ ਇਹਨੂੰ ਕਿੰਨਾ ਕੁ ਦੇਣਾ? ਤੇ ਤੁਹਾਡੇ ਕੋਲ ਲਿਖਿਆ ਹੀ ਥੋੜ੍ਹਾ ਹੋਏਗਾ, ਤੁਹਾਡਾ ਪਰਮੇਸ਼ਵਰ ਨੇ ਘੱਲਿਆ ਹੀ ਥੋੜ੍ਹਾ ਹੋਏਗਾ ਲਿਖ ਕੇ, ਤੇ ਤੁਸੀਂ ਜ਼ਿਆਦਾ ਕਿੱਦਾਂ ਹਾਸਿਲ ਕਰ ਲੋਗੇ, ਹੈ ਨਾ? ਜੇ ਪਰਮੇਸ਼ਵਰ ਨੇ ਲਿਖਿਆ ਹੈ ਕਿ ਇੱਕ ਪ੍ਰਿੰਸੀਪਲ ਬਣੇਗੀ ਤੇ ਇੱਕ ਟੀਚਰ ਬਣੇਗੀ, ਤੇ ਟੀਚਰ ਟੀਚਰ ਹੀ ਰਹੇਗੀ ਤੇ ਪ੍ਰਿੰਸੀਪਲ ਪ੍ਰਿੰਸੀਪਲ ਹੀ ਰਹੇਗੀ, ਕਿਉਂਕਿ ਪਰਮੇਸ਼ਵਰ ਨੇ ਤੁਹਾਡੀ ਇੱਕ ਜਗ੍ਹਾ ਨਿਯੁਕਤ ਕੀਤੀ ਹੈ। ਹੁਣ ਹਰ ਕੋਈ ਪਾਸਟਰ ਨਹੀਂ ਬਣ ਜਾਂਦਾ, ਪਰ ਹਰ ਕਿਸੇ ਨੂੰ ਵਚਨ ਯਾਦ ਹੋ ਸਕਦੇ ਨੇ। ਹਾਲੇਲੂਇਆ। ਪਰ ਜਿਹੜਾ ਚੁਣਿਆ ਗਿਆ ਹੈ, ਉਹਨੇ ਹੀ ਆਪਣਾ ਉਹ ਅਹੁਦਾ ਲੈਣਾ ਹੈ, ਤੇ ਜਿਹਨੂੰ ਪਰਮੇਸ਼ਵਰ ਨੇ ਦੇਣਾ ਹੈ ਨਾ, ਕਹਿੰਦੇ ਨਹੀਂ ਹੈ ਕਿ ਪਹਿਲੇ ਸਵਰਗ ਰਾਜ ਦੀ ਖੋਜ ਕਰ, ਬਾਕੀ ਸੰਸਾਰ ਦੀਆਂ ਸਾਰੀਆਂ ਵਸਤੂਆਂ ਤੇਰੇ ਪਿੱਛੇ ਪੈ ਕੇ ਤੈਨੂੰ ਮਿਲਣਗੀਆਂ। ਲਾਲਚ ਜਿਹੜੀ ਹੁੰਦੀ ਹੈ ਨਾ, ਜਿਹੜੀ ਵੱਧ ਲੈਣ ਦੀ ਜਿਹੜੀ ਲਾਲਚ ਹੁੰਦੀ ਹੈ, ਮੈਨੂੰ ਆਹ ਵੀ ਮਿਲ ਜੇ, ਮੈਨੂੰ ਖੇਤੀਬਾੜੀ ਵੀ ਮਿਲ ਜੇ, ਮੈਨੂੰ ਪੈਲੀਆਂ ਵੀ ਮਿਲ ਜਾਣ, ਮੈਨੂੰ ਘਰ ਵੀ ਮਿਲ ਜੇ, ਮੈਨੂੰ ਜ਼ਮੀਨ ਵੀ ਮਿਲ ਜੇ, ਮੈਨੂੰ ਪੈਸਾ ਵੀ ਮਿਲ ਜੇ, ਉਸ ਲਾਲਚ ਦੇ ਵਿੱਚ ਅਸੀਂ ਆਪਣਾ ਥੋੜ੍ਹਾ ਚੰਗਾ ਵੀ ਗਵਾ ਲੈਂਦੇ ਹਾਂ, ਹੈ ਨਾ? ਸਭ ਤੋਂ ਵੱਡੀ ਸਾਡੀ ਦੌਲਤ ਕੀ ਹੈ? ਇੱਕ ਲੇਡੀਜ਼ ਦੀ ਦੌਲਤ ਕੀ ਹੈ? ਉਹਦਾ ਪਤੀ, ਉਹਦੇ ਬੱਚੇ। ਜਦ ਉਹ ਸਹੀ ਰਾਹ 'ਤੇ ਨੇ, ਸਹੀ ਜ਼ਿੰਦਗੀ ਬਤੀਤ ਕਰ ਰਹੇ ਨੇ, ਬਿਨਾਂ ਸ਼ਰਾਬ ਤੋਂ ਨੇ, ਬੱਚੇ ਆਗਿਆਕਾਰੀ ਨੇ, ਸਭ ਤੋਂ ਵੱਡੀ ਦੌਲਤ ਇਹੀ ਹੈ। ਜਿਹੜੇ ਬੱਚੇ ਆਗਿਆਕਾਰੀ ਹੋਣਗੇ, ਉਹ ਆਪ ਪੜ੍ਹਨਗੇ, ਲਿਖਣਗੇ ਤੇ ਦੌਲਤ ਨੂੰ ਹਾਸਲ ਕਰ ਲੈਣਗੇ। ਜੇ ਪਤੀ ਨਸ਼ਿਆਂ ਤੋਂ ਹਟ ਕੇ ਹੈ, ਨਸ਼ੇ ਨਹੀਂ ਕਰਦਾ, ਤੁਹਾਡੇ ਕਹਿਣੇ ਕਾਰ 'ਚ ਹੈ, ਤੁਹਾਡੇ ਨਾਲ ਪ੍ਰੇਮ ਕਰਦਾ ਹੈ, ਇਸ ਤੋਂ ਵੱਡੀ ਦੌਲਤ ਕੋਈ ਕਹੀ ਨਹੀਂ ਗਈ। ਇਸ ਕਰਕੇ ਲਾਲਚ ਨਾ ਕਰੋ, ਜ਼ਿਆਦਾ ਪਾਉਣ ਦੀ ਹੱਕ ਦੇ ਵਿੱਚ ਥੋੜ੍ਹਾ ਵੀ ਆਪਣਾ ਗਵਾ ਕੇ ਨਾ ਬਹਿ ਜਾਓ, ਨਾ ਲੜਿਆ ਕਰੋ ਜਾਇਦਾਦਾਂ ਦੇ ਪਿੱਛੇ, ਨਾ ਭਰਾ ਭਰਾ ਇੱਕ ਦੂਜੇ ਨੂੰ ਮਾਰਿਆ ਕਰੇ। ਤੁਸੀਂ ਦੇਖਿਆ ਹੈ ਕਿ ਯੂਸੁਫ ਦੇ ਭਰਾਵਾਂ ਨੇ ਵੀ ਯੂਸੁਫ ਦੇ ਨਾਲ ਇੱਦਾਂ ਕੀਤਾ ਸੀ, ਪਰ ਪਰਮੇਸ਼ਵਰ ਨੇ ਉਹਨੂੰ ਕੀ ਬਣਾਇਆ ਸੀ? ਤੁਸੀਂ ਸਭ ਜਣੇ ਜਾਣਦੇ ਹੋ ਕਿ ਪਰਮੇਸ਼ਵਰ ਨੇ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਸੀ। ਇਸ ਕਰਕੇ ਜਿਹਨੇ ਤੁਹਾਨੂੰ ਜਨਮ ਦਿੱਤਾ ਹੈ, ਜਿਹਨੇ ਤੁਹਾਨੂੰ ਦੁਨੀਆ ਦੇ ਵਿੱਚ ਘੱਲਿਆ ਹੈ, ਉਹਨੇ ਤੁਹਾਨੂੰ ਹਰ ਚੀਜ਼ ਦੇਣ ਦਾ ਵਾਅਦਾ ਕੀਤਾ ਹੈ, ਪਰ ਇੱਕ ਸਮੇਂ ਠਹਿਰਾਇਆ ਹੈ। ਉਸ ਸਮੇਂ ਦੇ ਅਨੁਸਾਰ ਤੁਹਾਨੂੰ ਹਰ ਇੱਕ ਉਹ ਚੀਜ਼ ਦੇਵੇਗਾ। ਲੋਕਾਂ ਦੀ ਗਵਾਹੀਆਂ ਐਵੇਂ ਤੇ ਨਹੀਂ ਬਣੀਆਂ। ਕਿਸੇ ਨੇ ਕਿਹਾ, ਮੇਰਾ ਖੁਰਲੀ ਜਿਹਾ ਘਰ ਸੀ, ਪਰ ਮੈਂ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਇਆ, ਮੈਂ ਉਹਦੇ ਵਚਨਾਂ 'ਤੇ ਚੱਲਿਆ, ਮੈਂ ਉਹਦੀ ਆਗਿਆਕਾਰੀ ਕੀਤੀ ਤੇ ਅੱਜ ਮੇਰਾ ਵੱਡਾ ਘਰ ਬਣ ਗਿਆ। ਮੈਂ ਬਾਈਕ 'ਤੇ ਜਾਂਦਾ ਸੀ, ਮੈਂ ਮੀਂਹ ਦੇ ਵਿੱਚ ਭਿੱਜਦਾ ਜਾਂਦਾ ਸੀ, ਪਰਮੇਸ਼ਵਰ ਨੇ ਮੇਰੀ ਉਹ ਨਿਹਚਾ ਦੇਖੀ ਤੇ ਮੈਨੂੰ ਗੱਡੀ ਦੇ ਦਿੱਤੀ।
ਜਦੋਂ ਅਸੀਂ ਪਰਮੇਸ਼ਵਰ ਦੇ ਵਿੱਚ ਹੋ ਕੇ ਚੱਲਦੇ ਹਾਂ, ਉਹਦੀ ਆਗਿਆਕਾਰੀ ਕਰਦੇ ਹਾਂ, ਆਪਣੀ ਨਿਹਚਾ 100% ਰੱਖਦੇ ਹਾਂ, ਫਿਰ ਪਿਆਲੀਆਂ ਆਪਣੇ ਆਪ ਹੀ ਬਣ ਜਾਂਦੀਆਂ ਨੇ, ਜਾਇਦਾਦਾਂ ਆਪਣੇ ਆਪ ਹੀ ਬਣ ਜਾਂਦੀਆਂ ਨੇ। ਤਾਂ ਹੀ ਇਹ ਵਚਨ ਕਹਿੰਦਾ, ਕਹਿੰਦੇ ਜਿਹੜਾ ਸਹੀ ਹੱਕ ਨਾਲ ਕਮਾਇਆ ਹੋਇਆ। ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਮੰਨ ਲਓ ਕਿ ਤੁਹਾਡੇ ਸਹੁਰਿਆਂ ਨੇ ਤੁਹਾਨੂੰ ਬੇਦਖਲ ਕਰ ਦਿੱਤਾ, ਤੁਹਾਨੂੰ ਕੁਝ ਵੀ ਨਹੀਂ ਦਿੱਤਾ, ਪਰ ਤੁਹਾਡੀ ਨਿਹਚਾ ਪਰਮੇਸ਼ਵਰ ਤੇ ਅਟਲ ਹੈ, ਤੁਹਾਡਾ ਵਿਸ਼ਵਾਸ ਖੁਦਾ ਤੇ ਅਟਲ ਹੈ, ਤੁਹਾਨੂੰ ਪਤਾ ਹੈ ਕਿ ਮੈਂ ਆਪਣੇ ਹੱਕ ਦੇ ਨਾਲ ਕਮਾਵਾਂਗਾ, ਮੈਂ ਮਿਹਨਤ ਕਰਾਂਗਾ, ਪਰਮੇਸ਼ਵਰ ਇਹਨੂੰ ਭਾਗ ਲਗਾਵੇਗਾ। ਇੱਕ ਚਾਹ ਦੀ ਦੁਕਾਨ ਵਾਲਾ ਵੀ 40,000 ਰੁਪਇਆ ਮਹੀਨਾ ਕਮਾਉਂਦਾ ਹੈ। ਕਿਉਂ? ਕਿਉਂਕਿ ਉਹਨੇ ਤਿਆਗ ਦਿੱਤਾ ਜੋ ਉਹਦਾ ਨਹੀਂ ਸੀ, ਉਹਨੇ ਹਰਾਮਖੋਰੀ ਨਹੀਂ ਕੀਤੀ, ਉਹਨੇ ਕਿਸੇ ਨਾਲ ਧੋਖਾਧੜੀ ਨਹੀਂ ਕੀਤੀ, ਉਹਨੇ ਸਿਰਫ ਪਰਮੇਸ਼ਵਰ ਦੇ ਦਾਸ ਤੇ ਨਿਹਚਾ ਰੱਖੀ ਤੇ ਪਰਮੇਸ਼ਵਰ ਤੇ ਆਪਣੀ ਆਸ ਰੱਖੀ ਤੇ ਉਹਨੇ ਚਾਹ ਦੀ ਦੁਕਾਨ ਖੋਲ੍ਹੀ। ਅੱਜ ਉਹਦੀ ਨਿੱਕਾ ਜਿਹਾ ਚਾਹ ਦਾ ਠੀਆ ਵੀ 40,000 ਰੁਪਏ ਦੀ ਕਮਾਈ ਦਿੰਦਾ ਹੈ। ਕਿਉਂ? ਕਿਉਂਕਿ ਉਹਨੇ ਧੋਖਾਧੜੀ ਨਹੀਂ ਕੀਤੀ, ਉਹਨੇ ਬੇਈਮਾਨੀ ਨਹੀਂ ਕੀਤੀ, ਉਹਨੇ ਆਪਣਾ ਥੋੜ੍ਹੇ ਦੇ ਵਿੱਚ ਹੀ ਕੀ ਰੱਖਿਆ? ਸੰਤੁਸ਼ਟੀ ਰੱਖਿਆ ਤੇ ਪਰਮੇਸ਼ਵਰ ਨੇ ਅੱਜ ਉਹਨੂੰ 40,000 ਦਾ ਗੱਲਾ ਦਿੱਤਾ ਹੈ ਮਹੀਨੇ ਦਾ। ਹਾਲੇਲੂਇਆ। ਇਹ ਗਵਾਹੀ ਹੈ ਬਹੁਤ ਵੱਡੀ ਦਿੱਤੀ ਹੈ ਕਿਸੇ ਨੇ ਚਰਚ ਦੇ ਵਿੱਚ। ਹਾਲੇਲੂਇਆ। ਕਹਿੰਦੇ ਨੇ ਸਹੀ ਹੱਕ ਨਾਲ ਕਮਾਇਆ ਹੋਇਆ ਥੋੜ੍ਹਾ ਵੀ, ਜਿਹੜੇ ਤੁਸੀਂ ਸਹੀ ਹੱਕ ਨਾਲ ਕਮਾਓਗੇ ਨਾ ਆਪਣੀ ਮਿਹਨਤ ਦੇ ਨਾਲ, ਬਿਨਾਂ ਕਿਸੇ ਉਸ ਚੀਜ਼ ਤੋਂ ਕਿ ਮੈਂ ਇਹਦੇ ਕੋਲੋਂ ਲਵਾਂਗਾ ਤਾਂ ਤਾਂ ਹੀ ਮੇਰਾ ਜ਼ਿਆਦਾ ਹੋਏਗਾ। ਹੋ ਸਕਦਾ ਤੁਸੀਂ ਲੜ ਕੇ ਉਹਦੇ ਕੋਲੋਂ ਪਿਆਲੀ ਹਾਸਲ ਵੀ ਕਰ ਲਓਗੇ, ਪਰ ਤੁਹਾਡੇ 'ਤੇ ਇਹੋ ਜਿਹੀ ਕੋਈ ਵਿਪਤਾ ਆ ਜਾਏ, ਕੋਈ ਬੱਚਾ ਬਿਮਾਰ ਹੋ ਜਾਏ, ਕੋਈ ਪਤੀ ਬਿਮਾਰ ਹੋ ਜਾਏ, ਹੋਸਪਿਟਲਾਈਜ਼ ਹੋ ਜਾਏ, ਤੁਹਾਨੂੰ ਉਹ ਪਿਆਲੀ ਵੇਚ ਕੇ ਆਪਣੇ ਬੱਚੇ ਦਾ ਜਾਂ ਪਤੀ ਦਾ ਇਲਾਜ ਕਰਾਉਣਾ ਚਾਹਵੇ। ਇਸ ਤੋਂ ਚੰਗਾ ਹੈ ਕਿ ਪਰਮੇਸ਼ਵਰ ਕੋਲੋਂ ਆਪਣੇ ਹੱਕ ਦਾ ਮੰਗੋ, ਜਿਹੜਾ ਤੁਸੀਂ ਸਾਰੀ ਜ਼ਿੰਦਗੀ ਹੰਢਾਵੋ। ਹਾਲੇਲੂਇਆ। ਲਿਖਿਆ ਹੈ ਪਰਮੇਸ਼ਵਰ ਦੀ ਬਾਈਬਲ ਦੇ ਵਿੱਚ ਕਿ ਤੂੰ ਆਪਣੇ ਨਾਤੀ ਪੋਤੋਂ ਕੋ ਵੀ ਦੇਖਣੇ ਪਾਏਗਾ, ਤੂੰ ਹੱਕ ਦਾ ਆਪਣਾ ਖਾਏਗਾ। ਜਦੋਂ ਜਦੋਂ ਤੂੰ ਆਪਣੇ ਹੱਕ ਦਾ ਖਾਏਗਾ ਤੇ ਤੂੰ ਹਰ ਇੱਕ ਚੀਜ਼ ਤੈਨੂੰ ਪਰਮੇਸ਼ਵਰ ਦੇ ਵੱਲੋਂ ਹਾਸਲ ਹੋਵੇਗੀ। ਤਾਂ ਹੀ ਕਹਿੰਦੇ ਆ ਕਿ ਸਹੀ ਹੱਕ ਨਾਲ ਕਮਾਇਆ ਹੋਇਆ ਥੋੜ੍ਹਾ ਵੀ, ਧੋਖਾਧੜੀ ਨਾਲ ਹਾਸਲ ਕੀਤੀ ਹੋਈ ਜਿਹੜੀ ਵੱਧ ਦੌਲਤ ਹੈ, ਤੁਸੀਂ ਅੱਜ ਕਿਸੇ ਕੋਲੋਂ ਧੋਖਾਧੜੀ ਨਾਲ ਜਦੋਂ ਕੋਈ ਚੀਜ਼ ਹਥਿਆ ਵੀ ਲਓਗੇ, ਪਰ ਉਹ ਸਾਰੀ ਜ਼ਿੰਦਗੀ ਤੁਹਾਡੇ ਕੋਲ ਨਹੀਂ ਰਹੇਗੀ, ਉਹ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਕੋਲੋਂ ਦੂਰ ਹੋ ਜਾਏਗੀ, ਕਿਉਂਕਿ ਉਹ ਧੋਖਾਧੜੀ ਨਾਲ ਲਿੱਤੀ ਗਈ ਹੈ, ਉਹ ਲੜਾਈ ਕਰਕੇ ਲਿੱਤੀ ਗਈ ਹੈ, ਉਹ ਝਗੜਾ ਕਰਕੇ ਲਿੱਤੀ ਗਈ ਹੈ, ਉਹ ਕਿਸੇ ਦਾ ਮਨ ਦੁਖਾ ਕੇ ਲਿੱਤੀ ਗਈ ਹੈ। ਉਹ ਤੁਹਾਡੇ ਕੋਲ ਸਾਰੀ ਜ਼ਿੰਦਗੀ ਨਹੀਂ ਰਹੇਗੀ। ਪਰ ਤੁਸੀਂ ਜੋ ਪਰਮੇਸ਼ਵਰ ਦੇ ਕੋਲੋਂ ਮੰਗੋਗੇ, ਆਪਣੀ ਨਿਹਚਾ ਪਰਮੇਸ਼ਵਰ ਦੇ ਵੱਲ ਲਗਾਓਗੇ, ਆਪਣੀ ਮਿਹਨਤ ਦੇ ਨਾਲ ਕਮਾਓਗੇ, ਉਹ ਸਾਰੀ ਜ਼ਿੰਦਗੀ ਤੁਹਾਡੇ ਕੋਲ ਰਹੇਗੀ ਤੇ ਤੁਹਾਡੇ ਨਾਤੀ ਪੋਤੀ ਤੱਕ ਉਹ ਚੀਜ਼ ਦੇਖਣਗੇ ਤੇ ਤੁਸੀਂ ਉਹਨੂੰ ਹੰਢਾਉਣ ਵਾਲੇ ਹੋਵੋਗੇ। ਹਾਲੇਲੂਇਆ। ਇਸ ਕਰਕੇ ਕਿਸੇ ਤੇ ਵੀ ਕੋਈ ਆਸ ਨਾ ਰੱਖੋ, ਕਿਸੇ ਨੂੰ ਵੀ ਦੁੱਖ ਪਹੁੰਚਾ ਕੇ ਆਪਣੀ ਕੋਈ ਚੀਜ਼ ਨਾ ਬਣਾਵੋ, ਕਿਉਂਕਿ ਉਹ ਚੀਜ਼ ਸਦਾ ਦੇ ਲਈ ਨਹੀਂ ਹੁੰਦੀ, ਉਹ ਥੋੜ੍ਹੇ ਸਮੇਂ ਦੇ ਲਈ ਹੁੰਦੀ ਹੈ। ਪਰ ਜੋ ਮਿਹਨਤ ਨਾਲ ਬਣਾਈ ਜਾਂਦੀ ਹੈ, ਉਹ ਸਦਾ ਦੇ ਲਈ ਹੁੰਦੀ ਹੈ, ਉਹ ਯੁੱਗ ਨਾ ਯੁੱਗ ਤੱਕ ਹੁੰਦੀ ਹੈ ਤੇ ਪਰਮੇਸ਼ਵਰ ਤੁਹਾਨੂੰ ਹੰਢਾਉਣ ਵਾਲਾ ਦਿੰਦਾ ਹੈ। ਪਰਮੇਸ਼ਵਰ ਸੱਚਮੁੱਚ ਤੁਹਾਨੂੰ ਇਸ ਵਚਨ ਦੇ ਨਾਲ ਬਲੈਸ ਕਰਨ, ਆਸ਼ੀਸ਼ਿਤ ਕਰਨ, ਵੱਡੀ ਕਿਰਪਾ ਦਇਆ ਤੁਹਾਡੇ ਤੇ ਬਣਾਏ ਰੱਖਣ।
ਪਿਤਾ ਪਰਮੇਸ਼ਵਰ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹੁਣ ਪ੍ਰਾਰਥਨਾ ਕਰਦੇ ਹਾਂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਝਗੜੇ ਨੇ ਜਾਇਦਾਦਾਂ ਨੂੰ ਲੈ ਕੇ। ਪਿਤਾ ਪਰਮੇਸ਼ਵਰ ਜੀ, ਹਾਲੇਲੂਇਆ, ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਖੁਦਾਵੰਦ ਜੀ, ਵੱਡੀ ਕਿਰਪਾ ਦਇਆ ਕਰਨ ਵਾਲੇ ਖੁਦਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ, ਜਿਨ੍ਹਾਂ ਦੇ ਵੀ ਘਰਾਂ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਜਾਇਦਾਦਾਂ ਨੂੰ ਲੈ ਕੇ ਝਗੜੇ ਚੱਲ ਰਹੇ ਨੇ ਮੇਰੇ ਮਹਾਨ ਖੁਦਾ, ਭਰਾ ਭਰਾ ਨੂੰ ਘਾਤ ਕਰ ਰਿਹਾ ਹੈ ਪਿਤਾ ਪਰਮੇਸ਼ਵਰ ਜੀ, ਦਰਾਣੀਆਂ ਜਠਾਣੀਆਂ ਦੇ ਵਿੱਚ ਲੜਾਈ ਹੋ ਰਹੀਆਂ ਨੇ ਪਿਤਾ ਪਰਮੇਸ਼ਵਰ ਜੀ। ਅਸੀਂ ਦੇਖਿਆ ਹੈ ਕਿ ਮਸੀਹੀ ਲੋਕ ਨੇ, ਮਸੀਹੀਅਤ ਨੂੰ ਮੰਨਦੇ ਨੇ ਪਿਤਾ ਪਰਮੇਸ਼ਵਰ ਜੀ, ਤੇ ਘਰ ਲੜਦੇ ਨੇ ਮੇਰੇ ਮਹਾਨ ਖੁਦਾ। ਪਿਤਾ ਪਰਮੇਸ਼ਵਰ ਜੀ, ਅੱਜ ਇੱਕ ਸਹੀ ਹੁੰਦੀ ਹੈ ਪਿਤਾ ਪਰਮੇਸ਼ਵਰ ਜੀ, ਪਰ ਦੂਸਰਾ ਉਹਨੂੰ ਸਹੀ ਨਹੀਂ ਰਹਿਣ ਦਿੰਦਾ। ਖੁਦਾਵੰਦ ਜੀ, ਅੱਜ ਤੁਹਾਡੀਆਂ ਪ੍ਰਾਰਥਨਾ ਨੂੰ ਸੁਣੋ ਪਿਤਾ ਪਰਮੇਸ਼ਵਰ ਜੀ, ਕਬੂਲ ਕਰੋ ਮੇਰੇ ਮਹਾਨ ਖੁਦਾ। ਇਹੋ ਜਿਹੀ ਲੜਾਈਆਂ ਨੂੰ, ਕਲੇਸ਼ਾਂ ਨੂੰ ਪਿਤਾ ਪਰਮੇਸ਼ਵਰ ਜੀ, ਇਹਨਾਂ ਸਭਨਾਂ ਦੀ ਜ਼ਿੰਦਗੀਆਂ ਤੋਂ ਦੂਰ ਕਰੋ ਪਿਤਾ ਪਰਮੇਸ਼ਵਰ ਜੀ। ਕੋਈ ਵੀ ਇਸ ਲੜਾਈ ਕਲੇਸ਼ ਤੋਂ ਗ੍ਰਸਤ ਹੈ ਪਿਤਾ ਪਰਮੇਸ਼ਵਰ ਜੀ, ਜਾਂ ਚੰਗੇ ਲੋਕਾਂ ਦੀ ਬੋਲਚਾਲ ਬੰਦ ਹੈ ਲੋਕਾਂ ਦੇ ਨਾਲ ਪਿਤਾ ਪਰਮੇਸ਼ਵਰ ਜੀ, ਆਪਸੇ ਰਿਸ਼ਤੇ ਖਰਾਬ ਨੇ ਪਿਤਾ ਪਰਮੇਸ਼ਵਰ ਜੀ, ਉਹ ਸਭ ਯਿਸੂ ਮਸੀਹ ਦੇ ਨਾਮ 'ਚ ਬਦਲ ਜਾਣ, ਸੁਧਰ ਜਾਣ ਪਿਤਾ ਪਰਮੇਸ਼ਵਰ ਮੇਰੇ ਮਹਾਨ ਖੁਦਾ। ਲੜਾਈਆਂ ਖਤਮ ਹੋ ਜਾਣ, ਮੈਂ ਮੈਂ ਖਤਮ ਹੋ ਜਾਵੇ ਪਿਤਾ ਪਰਮੇਸ਼ਵਰ ਜੀ, ਧੋਖਾਧੜੀ ਨਾਲ ਹਥਿਆਣ ਵਾਲੀ ਭੁੱਖ ਇਹਨਾਂ ਦੇ ਵਿੱਚੋਂ ਚਲੀ ਜਾਵੇ ਪਿਤਾ ਪਰਮੇਸ਼ਵਰ ਜੀ। ਇਹ ਤੁਹਾਡੇ ਨਾਮ ਦੇ ਵਿੱਚ ਮਸਹ ਕੀਤੇ ਜਾਣ ਪਿਤਾ ਪਰਮੇਸ਼ਵਰ ਜੀ, ਬਚਾਏ ਜਾਣ ਤੁਹਾਡੇ ਵਿੱਚ ਪਿਤਾ ਪਰਮੇਸ਼ਵਰ ਜੀ, ਇਹਨਾਂ ਨੂੰ ਅਕਲ ਬੁੱਧ ਮਿਲੇ ਮੇਰੇ ਮਹਾਨ ਖੁਦਾ। ਇਹ ਨਵੇਂ ਤਾਂ ਨਰੋਏ ਕੀਤੇ ਜਾਣ ਪਿਤਾ ਪਰਮੇਸ਼ਵਰ ਜੀ, ਇਹਨਾਂ ਦੀ ਕਮੀਆਂ ਘਟੀਆਂ ਇਹਨਾਂ ਕੋਲੋਂ ਦੂਰ ਹੋਣ ਪਿਤਾ ਪਰਮੇਸ਼ਵਰ ਜੀ, ਤੇ ਸਹੀ ਰਸਤਿਆਂ ਤੇ ਪੈਣ ਪਿਤਾ ਪਰਮੇਸ਼ਵਰ ਨੂੰ ਆਪਣਾ ਮਸੀਹਾ ਮੰਨ ਕੇ ਪਿਤਾ ਪਰਮੇਸ਼ਵਰ ਜੀ ਉਹਦੀ ਆਗਿਆਕਾਰੀ ਕਰਨ। ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਹੁਣ ਸਮਾਂ ਰੋਜ਼ੇ ਤੋਂ ਖੋਲਣ ਦਾ ਹੈ ਪਿਤਾ ਪਰਮੇਸ਼ਵਰ ਜੀ, ਰੋਜ਼ਾ ਖੋਲਣ ਦੀ ਆਗਿਆ ਦਿਓ ਪਿਤਾ ਪਰਮੇਸ਼ਵਰ ਜੀ। ਖਾਣੇ ਨੂੰ ਬਲੈਸ ਕਰੋ, ਪਾਕ ਕਰੋ, ਸ਼ੁੱਧ ਕਰੋ ਪਿਤਾ ਪਰਮੇਸ਼ਵਰ ਜੀ। ਖਾਣ ਦੀ ਪਿਤਾ ਪਰਮੇਸ਼ਵਰ ਜੀ ਆਗਿਆ ਦਿਓ, ਖਾਣੇ ਨੂੰ ਖਾ ਕੇ, ਪਾਣੀ ਨੂੰ ਪੀ ਕੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੀ ਸਰੀਰ ਦੀ ਭੁੱਖ ਸ਼ਾਂਤ ਹੋਵੇ, ਵਚਨ ਨੂੰ ਸੁਣ ਕੇ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਪਿਤਾ ਪਰਮੇਸ਼ਵਰ ਜੀ। ਸਭ ਤੁਹਾਡੇ ਵਿੱਚ ਵਧਣ, ਤਰੱਕੀਆਂ ਕਰਦੇ ਜਾਣ। ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।